ਪੰਜਾਬ ਦੇ ਵਿੱਚ ਡੇਰਾ ਖੋਲ ਲਓ, ਬਾਬੇ ਬਣ ਜਾਓ ਤੇ ਤੁਹਾਡੀ ਜੇਬ ਦੇ ਵਿੱਚ ਏਰੀਏ ਦਾ ਐਮਐਲਏ ਤੇ ਥਾਣਿਆਂ ਦੇ ਵਿੱਚ ਤੁਹਾਡੀ ਹੈਲੋ ਹਾਏ ਹੋਣੀ ਜ਼ਰੂਰੀ ਆ, ਜਾਂ ਥਾਣਿਆਂ ਦੇ ਵਿੱਚ ਹਰ ਮਹੀਨੇ ਤੁਹਾਡੇ ਵੱਲੋਂ ਇੱਕ ਪੈਕਟ, ਇੱਕ ਗਿਫਟ ਪਹੁੰਚਦਾ ਹੋਵੇ, ਤਾਂ ਜੋ ਕੱਲ ਨੂੰ ਤੁਹਾਡੀ ਵਾਹ ਵੱਲ ਕੋਈ ਵੀ ਬੰਦਾ ਝਾਕੇ, ਤੁਸੀਂ ਕੋਈ ਬਲਾਤਕਾਰ ਕੀਤਾ, ਤੁਸੀਂ ਕੋਈ ਨਸ਼ਾ ਵੇਚਿਆ ਡੇਰੇ ਦੇ ਵਿੱਚ, ਤਾਂ ਤੁਸੀਂ ਫੋਨ ਹੀ ਮਾਰਨਾ ਥਾਣੇ ਦੇ ਵਿੱਚ ਕਿ ਸਰਦਾਰ ਜੀ ਵੀ ਆਹ ਬੰਦਾ ਤੰਗ ਕਰ ਰਿਹਾ, ਤੇ ਥਾਣੇ ਵਾਲਿਆਂ ਨੇ ਉਸੇ ਬੰਦੇ ਨੂੰ ਚੱਕ ਕੇ ਤੇ ਉਹਦੇ ਤੇ ਝੂਠਾ ਪਰਚਾ ਦੇ ਦੇਣਾ ਆ। ਇਹ ਗੱਲ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਬਲਜਿੰਦਰ ਸਿੰਘ ਸਾਧ ਜਿਹਨੇ ਕਿ ਚਾਰ ਤੋਂ ਪੰਜ ਕੁੜੀਆਂ ਦੇ ਬਲਾਤਕਾਰ ਕੀਤੇ ਆ, ਉਹਨੂੰ ਹੱਥ ਪਾਇਆ, ਉਸਨੂੰ ਸੋਸ਼ਲ ਮੀਡੀਆ ਦੇ ਉੱਪਰ ਨੰਗਾ ਕੀਤਾ ਆ ਕਿ ਭਾਈ ਇਹਦੇ ਡੇਰੇ ਦੇ ਵਿੱਚ ਨਾ ਜਾਓ, ਇਹ ਤੇ ਬਣਦੀ ਕਾਰਵਾਈ ਕੀਤੀ ਜਾਵੇ। ਪ੍ਰਸ਼ਾਸਨ ਨੂੰ ਰਿਕੁਐਸਟ ਕੀਤੀ ਤੇ ਉਸ ਉਲਟਾ ਬਾਬੇ ਨੇ ਅੰਮ੍ਰਿਤਪਾਲ ਮਹਿਰੋਂ ਨੂੰ ਕਿਹਾ ਵੀ ਤੂੰ ਭਾਈ ਕੀ ਲੈਣਾ ਆ ਇਹਨਾਂ ਗੱਲਾਂ ਤੋਂ, ਆਹ ਚੱਕ ਦਸ ਲੱਖ ਰੁਪਈਆ, ਤੂੰ ਕੇਸ ਚੋਂ ਬਾਹਰ ਹੋ, ਵੀ ਮੈਂ ਤਾਂ ਨਿਕਲ ਹੀ ਜਾਣਾ ਆ। ਉਹ ਨਹੀਂ ਮੰਨਿਆ, ਕਹਿੰਦਾ ਵੀ ਨਹੀਂ। ਤੇ ਬਾਬੇ ਨੂੰ ਫਿਰ ਉਹਨਾਂ ਨੇ ਬਾਹਰ ਬੁਲਾਇਆ ਡੇਰੇ 'ਚੋਂ, ਚੱਲ ਵੀ ਆ ਜਾ ਇੱਕ ਜਾਲ ਦੇ ਤਹਿਤ, ਚੱਲ ਬਾਬੇ ਨੂੰ ਰੰਗੇ ਹੱਥੀ ਫੜਾਂਗੇ ਪੈਸੇ ਦਿੰਦੇ ਨੂੰ। ਤੇ ਉਲਟਾ ਬਾਬੇ ਨੇ ਫਰੌਤੀ ਦਾ ਕੇਸ ਪਵਾਤਾ ਉੱਤੇ ਕਿ ਅੰਮ੍ਰਿਤਪਾਲ ਮਹਿਰੋਂ ਮੈਥੋਂ ਦਸ ਲੱਖ ਰੁਪਈਆ ਫਰੌਤੀ ਦਾ ਮੰਗਦਾ ਸੀਗਾ। ਤੇ ਉਲਟਾ ਹੁਣ ਪ੍ਰਸ਼ਾਸਨ ਵੀ ਜਿਹੜਾ ਉਹ ਬਾਬੇ ਦਾ ਸਾਥ ਦੇ ਰਿਹਾ ਆ, ਅੰਮ੍ਰਿਤਪਾਲ ਦਾ ਸਾਥ ਕੋਈ ਦੇ ਨਹੀਂ ਰਿਹਾ। ਜਿਹੜੀਆਂ ਚਾਰ ਕੁੜੀਆਂ ਨੇ ਇਲਜ਼ਾਮ ਲਾਏ ਸੀਗੇ, ਉਹ ਕੁੜੀਆਂ ਵੀ ਮੁੱਕਰ ਗਈਆਂ ਵੀ ਅਸੀਂ ਤਾਂ ਬਾਬੇ ਨੂੰ ਜਾਣਦੀਆਂ ਹੀ ਨਹੀਂ ਗੀਆਂ। ਪਹਿਲਾਂ ਉਹ ਕਹਿੰਦੀਆਂ ਕਿ ਬਾਬੇ ਨੇ ਸਾਡੇ ਨਾਲ ਆਹ ਕੀਤਾ, ਉਹ ਕੀਤਾ, ਬਾਬੇ ਨੇ ਵੀਡੀਓ ਬਣਾਈਆਂ ਨੇ, ਬਾਬੇ ਦੇ ਫੋਨ ਦੇ ਵਿੱਚੋਂ ਵੀਡੀਓ ਵੀ ਮਿਲੀਆਂ ਨੇ ਕੁੜੀਆਂ ਦੀਆਂ। ਤੇ ਅੰਮ੍ਰਿਤਪਾਲ।